ਸਵੇਰੇ ਨਾਸ਼ਤੇ ਤੋਂ ਅਸੀਂ ਬਲੌਗ ਨਹੀਂ ਸ਼ੁਰੂ ਕੀਤਾ ਅੱਜ, ਕਿਉਂਕਿ ਅੱਜ ਤੇ ਅਸੀਂ ਚੱਕ ਲਈ ਗੱਡੀ ਦੀ ਚਾਬੀ ਤੇ ਚੱਲੇ ਆ ਪਲਕ ਦੇ ਸਕੂਲ, ਕਿਉਂਕਿ ਇਹਦੀ ਬੁੱਕ ਰਹਿ ਗਈ ਸੀ ਉੱਥੇ ਇੱਕ। ਮਿਲ ਗਈਆਂ? ਚਲੋ, ਇੱਕ ਫਰੈਂਡ ਦੀ ਸੀ, ਉਹ ਵੀ ਮਿਲ ਗਈ ਨਾ।
ਹੋਰ ਕੀ, ਲੈ ਲਈ ਉਹਦੀ ਗੁਰਬਾਣੀ ਦੀ ਵੀ ਫੋਨ।
ਚਲੋ ਚਲੀਏ ਹੁਣ।
ਮੈਂ ਕਿਹਾ ਜਿੰਨੇ ਕੁ ਹੈਗੇ ਓਨੇ ਕੁ ਬਣਾ ਲੈਂਦੇ ਆ। ਕਿੰਨਾ ਹੱਲਾ ਲੱਗਾ ਇੱਕਦਮ ਮੀਂਹ ਦਾ, ਇੱਕਦਮ ਪਾਣੀ ਪਾਣੀ।
ਇੱਕਦਮ ਤੇਜ਼ ਮੀਂਹ, ਇੰਨਾ ਤੇਜ਼ ਮੀਂਹ ਜੀ, ਚੈੱਕ ਕਰ ਸਕਦੇ ਆ।
ਹਲੇ ਮਾੜੀ ਜਿਹੀ ਬਣਦੀ ਪਈ ਆ, ਮੈਂ ਕਿਹਾ ਹੋ ਜਵੇ।
ਬੈਂਗਣਾਂ ਦੀ ਸਬਜ਼ੀ ਨਾਲ ਚਾਵਲ ਖਾਣ, ਦੁਪਹਿਰੇ ਖਾਂਦੀ ਨਹੀਂ ਹੁੰਦੀ।
ਇਹ ਰਾਤੀ ਮੂਲੀ ਦੀ ਸਬਜ਼ੀ ਬਣਾਈ ਨਾ, ਇਹ ਵੀ ਖਾਧੀ ਨਹੀਂ ਸੀ ਰਾਤੀ ਰੋਟੀ।
ਆਹੋ, ਓਕੇ ਓਕੇ ਓਕੇ।
ਇੱਧਰ ਨਿਆਣੇ ਖੇਡਣ ਡਏ ਆ ਗਲੀ ਦੇ ਵਿੱਚ ਤੇ ਕੁਛ ਕੁ ਉੱਚਾ ਹੋਇਆ ਆ।
ਇੱਧਰ ਆ ਗਿਆ ਆ ਪੀਜ਼ਾ ਤੇ ਇੱਧਰ
ਇਹ ਬਹੁਤ ਦਿਨਾਂ ਦਾ ਕਹਿਣ ਡਏ ਸੀ ਪੀਜ਼ਾ ਖਾਣਾ, ਪੀਜ਼ਾ ਖਾਣਾ, ਮੈਂ ਕਿਹਾ ਚੱਲ ਅੱਜ ਪੀਜ਼ਾ ਖਵਾਈ ਦਿੰਦੇ ਜੀ।
ਠੀਕ ਆ।
ਹਾਂਜੀ, ਲਓ ਜੀ, ਆਪਣੀ ਆ ਗਈ ਹੈ ਜੀ ਹੁਣ ਰਾਤ ਦੀ ਰੋਟੀ।
ਕਰਦੀ ਕਿਸੇ ਨੇ
ਫੇਰ ਵੀ ਮੀਂਹ ਜੇ ਕੱਲ ਪਰਸੋਂ ਤਾਂ ਬਥੇਰਾ ਬਣ ਗਿਆ ਸੀਗਾ ਹੁਣ।
ਹੁਣ ਦੇਖੋ ਬੰਦੇ ਦਾ ਬੰਦਿਆਂ ਦਾ ਬਚਾ ਵੀ ਲੈਣਗੇ, ਹੁਣ ਜਾਨਵਰਾਂ ਨੂੰ ਕਿੱਦਾਂ ਬਚਾਉਣ ਹਨਾ, ਉਹਨਾਂ ਦਾ ਪਸ਼ੂਆਂ ਦਾ ਬੜਾ ਔਖਾ ਹੋਇਆ ਪਿਆ ਹੈ।
ਬਿਲਕੁਲ ਬਿਲਕੁਲ, ਹਾਂ, ਕਰੋ ਤੁਸੀਂ ਬਲੌਗ the and ਜੀ,
ਮਿਲਦੇ ਆ ਕੱਲ ਵੀ ਤੁਹਾਨੂੰ ਇੱਕ ਨਵੇਂ ਬਲੌਗ।
ਨਵੇਂ ਬਲੌਗ। ਜੀ। ਲਓ ਜੀ, ਟਾਈਮ ਬਾਰਾਂ ਵਜ ਚੱਲੇ ਆ ਜੀ ਤੇ ਆਪਾਂ ਆ ਗਏ ਆ ਤੁਹਾਡੇ ਨਾਲ ਫੇਰ ਇੱਕ ਵਧੀਆ ਜਿਹਾ ਬਲੌਗ ਲੈ ਗਿਆ।
ਅੱਜ ਅਸੀਂ ਸਵੇਰੇ ਨਾਸ਼ਤੇ ਤੋਂ ਨਹੀਂ ਸ਼ੁਰੂ ਕੀਤਾ।
ਸਵੇਰੇ ਸਵੇਰੇ ਨਾਸ਼ਤੇ ਤੋਂ ਅਸੀਂ ਬਲੌਗ ਨਹੀਂ ਸ਼ੁਰੂ ਕੀਤਾ ਅੱਜ, ਕਿਉਂਕਿ ਅੱਜ ਮੀਂਹ ਮੂੰਹ ਕਰਕੇ ਬਹੁਤ ਕੰਮ ਖਰਾਬ ਆ, ਮਸੀਂ ਕੰਮ ਨਿਬੜਦੇ ਸੀਗੇ ਜੀ। ਤੇ ਚਲੋ,
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDra VLOGS ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਪਰਮਾਤਮਾ ਚੜ੍ਹਦੀ ਕਲਾ ਚ ਰੱਖੇ, ਪਰ ਹਾਲਾਤ ਬਹੁਤ ਮਾੜੇ ਹੋਏ ਆ, ਬਹੁਤ ਇਲਾਕਿਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ।
ਹਾਂ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹੁਣ ਛੁੱਟੀਆਂ ਹੋ ਗਈਆਂ ਆ ਤੇ ਅਸੀਂ ਚੱਕ ਲਈ ਗੱਡੀ ਦੀ ਚਾਬੀ ਤੇ ਚੱਲੇ ਆ ਪਲਕ ਦੇ ਸਕੂਲ, ਕਿਉਂਕਿ ਇਹਦੀ ਬੁੱਕ ਰਹਿ ਗਈ ਸੀ ਉੱਥੇ ਇੱਕ, ਹਨਾ।
ਹਾਂ,
ਤੇ ਫਿਰ ਉਸ ਤੋਂ ਬਾਅਦ ਹੁਣ ਛੁੱਟੀਆਂ ਤੋਂ ਬਾਅਦ ਪੇਪਰ,
ਆ ਛੁੱਟੀਆਂ ਹੋ ਗਈਆਂ ਹੁਣ ਤੀਹ ਤੱਕ, ਫੇਰ ਉਹਦੀ ਬੁੱਕ ਪਤਾ ਕੀ ਸੀ, ਮੈਡਮ ਨੇ ਟੈਸਟ ਲਿਆ ਸੈਕੰਡ ਪੀਰੀਅਡ, ਇਹਨੂੰ ਚੜ ਗਿਆ ਬੁਖਾਰ, ਇਹ ਰਿਸੈਸ ਟਾਈਮ ਆ ਗਈ ਘਰ, ਮੈਡਮ ਬੁੱਕਸ ਲੈ ਗਈ ਇਹਨਾਂ ਦੀਆਂ ਨੋਟਬੁੱਕਸ ਨਾਲ ਚੈੱਕ ਕਰਕੇ ਮੈਡਮ ਨੇ ਸਾਰੇ ਬੱਚਿਆਂ ਨੂੰ ਭੇਜ ਦਿੱਤੀਆਂ ਕਲਾਸ 'ਚ, ਸਾਰੇ ਬੱਚੇ ਲੈ ਗਏ, ਇਹ ਵੀ ਰਹਿ ਗਈ ਕਿਤੇ ਉੱਥੇ ਹੀ ਬੁੱਕ ਕਲਾਸ।
ਤੀਹ ਤੱਕ ਛੁੱਟੀਆਂ ਹੋ ਗਈਆਂ। ਹਾਂ, ਤੇ ਹੁਣ ਗਾਂਹ ਹੋ ਗਈ ਛੁੱਟੀਆਂ
ਹੁਣ ਇਹਦੇ ਮੋਹਰੇ ਪੇਪਰ ਆ ਗਏ, ਛੁੱਟੀਆਂ, ਤੇ ਸਾਨੂੰ ਬੁੱਕ ਦੀ ਲੋੜ ਆ। ਹੁਣ
ਤੇ ਹੁਣ ਮੈਡਮ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਤੁਸੀਂ ਸਕੂਲੇ ਆ ਕੇ ਲੈ ਜਾਓ। ਤੇ ਹੁਣ ਚੱਲੇ ਆ ਜੀ ਸਕੂਲ, ਤੇ ਚਲੋ ਨਾਲੇ ਦੇਖਦੇ ਆ ਬਾਹਰ ਮੌਸਮ ਕਿਹੋ ਜਿਹਾ ਆ, ਮਾਹੌਲ ਕਿਹੋ ਜਿਹਾ ਬਾਹਰ।
ਦੇਖਦੇ ਆ, ਆਨਲਾਈਨ ਕਲਾਸਾਂ ਸ਼ੁਰੂ ਕਰ ਦਿੱਤੀਆਂ ਆ।
ਹਾਂ, ਚੱਲੀਏ ਫੇ, ਚਲੋ ਮਿਲਦੇ ਆ ਜੀ।
ਹੋਰ ਚਲੋ
ਮਾਂ ਆਏ ਅਸੀਂ ਹੈਂ ਗਏ ਆ ਪਲਕ ਦੇ ਸਕੂਲ ਤੇ ਚਲੇ ਗਏ ਆ ਜੀ ਅੰਦਰ। ਚਲੋ ਆਪਾਂ ਵੀ ਚੱਲਦੇ ਆ, ਦੇਖਦੇ ਆ ਚੱਲ ਕੇ ਅੰਦਰ। ਲਓ ਜੀ, ਪਲਕ ਗਈ ਆ ਉੱਪਰ ਹੁਣ ਬੁੱਕ ਲੈਣ, ਦੇਖਦੇ ਆ ਮਿਲਦੀ ਕਿ ਨਹੀਂ ਮਿਲਦੀ, ਆਂਦੀ ਆ ਤੇ ਫਿਰ ਦੇਖਦੇ ਆ ਜੀ।
ਮਿਲ ਗਈ ਉਹ ਬਾਣੀ ਦੀ ਵੀ ਮਿਲ ਗਈ।
ਹੂੰ ਲਓ ਜੀ, ਬੁੱਕਾਂ ਮਿਲ ਗਈਆਂ, ਮਿਲ ਗਈਆਂ। ਚਲੋ ਲਓ ਜੀ, ਇਧਰੋਂ ਬੁੱਕਸ ਮਿਲ ਗਈਆਂ ਆ, ਇੰਨਾ ਸ਼ੁਕਰ ਕਰੋ, ਨਹੀਂ ਤਾਂ ਸਾਰਾ ਹੀ ਕੰਮ ਦੁਬਾਰਾ ਕਰਨਾ ਪੈਣਾ ਸੀ ਸਾਨੂੰ, ਹਨਾ।
ਹੋਰ ਕੀ, ਮੈਂ ਤਾਂ ਕਹਿੰਦੀ ਇੰਨਾ ਹੀ ਪਾਣੀ ਤੇ ਪਰਮਾਤਮਾ ਮੈਂ
ਕੀ ਹੋਇਆ, ਆ ਕਰਦੀਆਂ?
ਮੌਸਮ ਦਿਖਾਈਓ ਜੀ, ਮੌਸਮ ਦੇਖਿਓ ਜੀ।
ਮੌਸਮ ਬਹੁਤ ਵਧੀਆ ਹੋਇਆ ਆ, ਮੈਂ ਬੱਦਲ ਇੰਨਾ ਆ ਪੁੱਛੋ ਕੁਝ ਨਾ। ਚਲੀਏ ਹੁਣ? ਲਓ ਜੀ, ਪਹਿਲਾਂ ਸਕੂਲ ਦੀਆਂ ਸਨੈਪਾਂ ਪਾ ਲਵੇ। ਇੱਕ ਫਰੈਂਡ ਦੀ ਸੀ, ਉਹ ਵੀ ਮਿਲ ਗਈ ਨਾ।
ਹੋਰ ਕੀ, ਲੈ ਲਈ ਉਹਦੀ ਗੁਰਬਾਣੀ ਦੀ ਵੀ।
ਚਲੋ ਚਲੀਏ ਹੁਣ।
ਫੋਨ ਕਰ, ਫੋਨ ਕਰਕੇ ਦੱਸ, ਫੋਨ ਕਰਕੇ ਦੱਸ ਦੇ ਨਾ ਮੇਰੇ।
ਚਲੋ ਇਹ ਚਲੋ ਬੈਠੋ। ਹੋਰ ਹੋਰ ਦੱਸ ਦਿਓ, ਉਹਨੂੰ ਵੀ ਮਿਲ ਗਈ ਆ।
ਮੈਂ ਵੀ ਪਿੱਛੇ ਬਹਿ ਜਾਵਾਂ।
ਬਹਿ ਜਾਓ ਬਹਿ ਜਾਓ, ਪਿੱਛੇ ਬਹਿ ਜਾਓ। ਚਲੋ ਮਿਲਦੇ ਆ ਜੀ, ਘਰ ਪਹੁੰਚ ਗਏ ਹੁਣ ਜੀ। ਲਓ ਜੀ ਦੇਖੋ, ਮੀਂਹ ਦੇ ਵਿੱਚ ਹੀ ਪਹੁੰਚ ਗਏ ਆ ਜੀ ਘਰ ਆਪਾਂ, ਤੇ ਮੀਂਹ ਫੇਰ ਸ਼ੁਰੂ ਹੋ ਗਿਆ ਮਾੜਾ ਮਾੜਾ, ਬੱਦਲ ਇੰਨਾ ਪੁੱਛੋ ਕੁਝ ਨਾ, ਘੁਲਿਆ ਪਿਆ ਆ।
ਪੱਲੂ ਆਪਣੇ ਬੂਟ ਉੱਥੇ ਰੱਖ, ਚੱਪਲ ਲੈਣੀ ਵੀ ਨਹੀਂ ਤੋਂ।
ਤੇ ਚਲੋ ਮਿਲਦੇ ਆ, ਅੰਦਰ ਪਹੁੰਚ ਗਏ ਜੀ।
ਮੈਨੂੰ ਵੀ, ਮੈਂ ਵੀ ਚੱਪਲ ਲੈਣੀ।
ਚੱਪਲਾਂ ਰੱਖੋ ਜੀ ਸਾਡੀਆਂ ਲਾਗੇ ਲਾਗੇ ਹੁਣ ਜੀ। ਕਿੱਦਾਂ ਹੋਏ ਭੈਣ ਜੀ, ਮਿਲ ਗਈ ਕਾਪੀ? ਸ਼ੁਕਰ ਕਰੋ, ਇਹ ਤਾਂ ਸਾਰਾ ਹੀ ਕੰਮ ਦੁਬਾਰਾ ਕਰਨਾ ਪੈਣਾ ਸੀਗਾ ਆ। ਤੇ ਚਲੋ ਆਪਾਂ ਪਹੁੰਚ ਗਏ ਜੀ ਘਰੇ ਹੁਣ, ਤੇ ਬਾਹਰ ਫੇਰ ਸ਼ੁਰੂ ਹੋ ਗਿਆ।
ਅੱਛਾ, ਕਿਤੇ ਮੀਂਹ ਆ ਪੁਲ ਤੋਂ ਨਾ ਆਉਨੇ ਆਪਣੇ ਇੱਥੇ ਸਿਲਮੇ ਲਾਗੇ ਪੁਲ ਤੋਂ ਅਗਲੇ ਪਾਸੇ ਮੀਂਹ ਹੈ ਨਹੀਂ, ਪਰਲੇ ਪਾਸੇ
ਪੁਲ ਦੇ ਪਰਲੇ ਪਾਸੇ ਮੀਂਹ ਆ। ਹਾਂ ਚਲੋ ਟਾਈਮ ਇੱਕ ਵਜ ਚੱਲਾ ਜੀ, ਤੇ ਅੱਜ ਬੈਂਗਣ ਬਣਾਉਣੇ, ਬੈਂਗਣ
ਮੈਂ ਬਸ ਜਦੋਂ
ਹਾਂ, ਆਲੂ
ਕਿ ਬੈਂਗਣ ਵਾਲੇ ਪਕੌੜੇ ਬਣਾਉਣੇ?
ਹਨਾ ਜਦੋਂ ਮੈਂ
ਨਹੀਂ ਨਹੀਂ, ਆਲੂ ਬੈਂਗਣ ਪਕੌੜੇ ਨਹੀਂ ਬਣਾਉਣੇ, ਸਬਜ਼ੀ ਬਣਾਉਣੀ।
ਆਲੂ
ਚਲੋ ਚਲੋ ਠੀਕ ਠੀਕ,
ਮੈਂ ਕੱਪੜੇ ਪਾਏ ਆ, ਮੀਂਹ ਹੈ ਨਹੀਂ, ਬਿਲਕੁਲ ਵੀ ਮੀਂਹ ਨਹੀਂ ਸੀਗਾ, ਧੁੱਪ ਧੁੱਪ ਹੀ ਨਿਕਲੀ, ਇੱਕਦਮ ਇੰਨਾ ਤੇਜ਼ ਛਰਾਟਾ ਆ ਜਦੀ ਹਟ ਗਿਆ, ਫੇਰ ਥੋੜੀ ਦੇਰ ਰੁਕ ਕੇ ਫੇਰ ਆ ਗਿਆ।
ਏਦਾਂ ਹੀ ਹੁੰਦਾ ਆ, ਏਦਾਂ ਹੀ ਹੋਣ ਡਿਆ ਆ। ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਮਿਲਦੇ ਆ ਜੀ ਤੁਹਾਨੂੰ। ਹੋਰ ਹੋਰ ਜਾ ਕੇ ਆਉਣਾ ਮੈਂ।
ਇੱਧਰ ਟਾਈਮ ਡੇਢ ਵਜੇ ਚੱਲਾ ਆ ਤੇ ਇੱਧਰ ਹੋ ਰਹੀ ਆ ਹੁਣ ਲੰਚ ਦੀ ਤਿਆਰੀ। ਹਾਂਜੀ, ਕੀ ਬਣਾ ਰਹੇ ਹੋ ਅੱਜ?
ਨਹੀਂ, ਆਲੂ ਬੈਂਗਣ।
ਠੀਕ ਆ।
ਉਹ ਬੈਂਗਣ ਖਰਾਬ ਹੀ ਬੜੇ ਨਿਕਲਦੇ ਆ।
ਹਾਂ,
ਕਿੰਨੇ ਹੀ ਖਰਾਬ ਨਿਕਲਿਆ, ਥੋੜੇ ਜਿਹੇ ਨਿਕਲੇ ਵਿੱਚੋਂ। ਇਹ ਸੀਗੇ ਸੱਤ ਸੌ ਗ੍ਰਾਮ ਤੇ ਅੱਠ ਸੌ, ਸੱਤ ਸੌ ਤੋਂ ਜ਼ਿਆਦਾ ਸੀ ਥੋੜੇ ਜਿਹੇ, ਤੇ ਇਹਦੇ ਚੋਂ ਖਰਾਬ ਹੀ ਕਿੰਨੇ ਨਿਕਲੇ ਆ, ਕਿੰਨੇ ਕੁ ਖਰਾਬ ਨਿਕਲੇ।
ਹੋਰ ਹੋਰ ਕੀ।
ਮੈਂ ਕਿਹਾ ਜਿੰਨੇ ਕੁ ਹੈਗੇ ਓਨੇ ਕੁ ਬਣਾ ਲੈਂਦੇ ਆ, ਸ਼ਾਮ ਨੂੰ ਦੇਖੀ ਜਾਓ, ਕੁਛ ਬਣਾ ਲਵਾਂਗੇ ਹੋਰ ਮਾੜਾ ਮੋਟਾ, ਕੋਈ ਦਾਲ ਕੋਈ ਕੁਛ ਇੱਦਾਂ ਦੀ ਚੀਜ਼ ਬਣਾ ਲਵਾਂਗੇ ਹਨਾ।
ਹੂੰ, ਆਹੋ, ਫਿਰ ਥੋੜਾ ਜਿਹਾ ਹੋਰ ਬਣ ਜੂਗਾ ਕੁਛ ਨਾ। ਹਾਂ,
ਲਾਲ ਹੈ
ਆਟਾ ਤਾਂ ਹੈਗਾ ਆ ਕਹਿੰਦੇ।
ਹੈਗਾ ਤਾਂ ਬਸ ਠੀਕ ਆ ਫਿਰ।
ਹਾਂ, ਤੜਕਾ।
ਚਲੋ ਜੀ, ਲਾ ਲਈਏ ਤੜਕਾ ਫਿਰ ਅਸੀਂ, ਫਿਰ ਮਿਲਦੇ ਆ ਜੀ ਤੁਹਾਨੂੰ, ਬਣੇ ਰਹੀਓ ਸਾਡੇ ਨਾਲ।
ਹਾਂਜੀ, ਠੀਕ। ਇੱਧਰ
ਪਿਆਜ਼ ਭੁੱਜ ਗਿਆ।
ਠੀਕ ਆ।
ਮੀਂਹ ਨੇ ਤਾਂ ਕਿਤੇ ਅੱਤ ਚੱਕੀ ਪਈ ਆ ਸੱਚੀ, ਹੁਣ ਫੇਰ ਸਟਾਰਟ ਹੋ ਗਿਆ ਮੀਂਹ। ਸੱਚੀ ਕਿਤੇ ਬਾਬਾ ਜੀ ਮਿਹਰ ਕਰੋ, ਕਿਤੇ ਆਏ ਆਏ ਲੋਕਾਂ ਦੇ ਤਰਸ ਖਾਓ।
ਬਹੁਤ ਜ਼ਿਆਦਾ ਤੇਜ਼ ਆ ਮੀਂਹ।
ਕੀ ਕਸੂਰ ਆ ਵਿਚਾਰੇ ਜਿਹੜੇ ਮਵੇਸ਼ੀ ਆ, ਆ ਮੱਝਾਂ ਗਾਈਆਂ, ਕਿੰਨਾ ਬੁਰਾ ਹਾਲ ਆ, ਕਿੰਨੇ ਮਰ ਗਏ ਆ ਜਾਨਵਰ।
ਹੂੰ,
ਕਦੀ ਕਦੀ ਤਾਂ ਏਦਾਂ ਕਹਿਰ ਹੋ ਜਾਂਦਾ ਹੈ ਨਾ ਰੱਬ ਦਾ ਵੀ ਹੈ ਨਾ ਬੰਦੇ ਤੇ, ਪੁੱਛੋ ਹੀ ਕੁਛ ਨਾ।
ਹੋਰ ਕੀ।
ਅੱਗੇ ਵੀ ਇੱਧਰ ਸੁਲਤਾਨਪੁਰ ਵੱਲ ਕਿੰਨਾ ਬੁਰਾ ਹਾਲ ਆ ਲੋਕਾਂ ਦਾ।
ਹਾਂ,
ਪਰਮਾਤਮਾ ਕਰੇ ਮੀਂਹ ਹੁਣ ਫੇਰ ਹੱਲਾ ਲੱਗ ਪਿਆ, ਕਹਿੰਦੇ ਸਕੂਲੋਂ ਆ ਕੇ ਬੈਠੇ ਹੀ ਆ, ਕਿੰਨਾ ਹੱਲਾ ਲੱਗਾ ਇੱਕਦਮ ਮੀਂਹ ਦਾ, ਇੱਕਦਮ ਪਾਣੀ ਪਾਣੀ।
ਇੱਕਦਮ ਤੇਜ਼ ਮੀਂਹ, ਇੰਨਾ ਤੇਜ਼ ਮੀਂਹ, ਹੁਣ ਫੇਰ ਉਨਾ ਹੀ ਤੇਜ਼ ਆ ਬਾਹਰ ਮੀਂਹ।
ਹਾਂ,
ਮਤਲਬ ਮੀਂਹ ਹਟਦਾ ਹੀ ਨਹੀਂ ਹੈਗਾ, ਹੱਦ ਤੋਂ ਹੱਦ ਦਸ ਪੰਦਰਾਂ ਮਿੰਟ ਮੀਂਹ ਹਟਦਾ ਹੈ, ਫੇਰ ਸ਼ੁਰੂ ਹੋ ਜਾਂਦਾ, ਲਗਾਤਾਰ ਮੀਂਹ ਪੈਣ ਡਿਆ ਆ।
ਇਹ ਸ਼ੁਰੂ ਹੋ ਜਾਂਦਾ ਆ, ਇਹ ਹਟੇ ਤਾਂ ਹੀ ਆ।
ਮੀਂਹ ਬਹੁਤ ਕੰਮ ਖਰਾਬ ਕਰਨ ਡਿਆ।
ਚਲੋ ਜੀ, ਲਾ ਲਈਏ ਤੁੜਕਾ।
ਹਾਂ, ਧੋ ਲਈਏ ਸਬਜ਼ੀ।
ਸਬਜ਼ੀ ਮੈਂ ਚੰਗੀ ਤਰ੍ਹਾਂ ਧੋ ਲਈ ਆ, ਉਹ ਮੈਂ ਦੇਖਦੀ ਸੀਗੀ, ਮੈਂ ਕਿਹਾ ਸਾਫ਼ ਹੀ ਆ।
ਠੀਕ ਹੈ ਠੀਕ ਹੈ ਠੀਕ ਹੈ।
ਇੱਧਰ ਵੀ ਤੇਲ ਛੱਡਤਾ ਆ ਤੁੜਕੇ ਨੇ।
ਹਾਂਜੀ
ਆਲੂ ਨਾ ਮੈਂ ਬਾਅਦ ਚ ਪਾਣੇ ਆ, ਪਹਿਲਾਂ ਮਾੜੇ ਜਿਹੇ ਬੈਂਗਣ। ਇਹ ਆਲੂ ਛੇਤੀ ਖੁਰ ਜਾਂਦੇ ਆ ਕਿਉਂਕਿ ਇੰਨੇ ਕਈ ਆਲੂ ਮੈਨੂੰ ਪਤਾ ਨਹੀਂ ਸੀ ਆਲੂ ਹੈ ਨਹੀਂ, ਤਾਂ ਮੈਂ ਆਂਦੀ ਆਂਦੀ ਭਾਵੇਂ ਆਲੂ ਲੈ ਹੀ ਆਂਦੀ ਹੈ ਨਾ।
ਠੀਕ ਹੈ ਠੀਕ ਹੈ। ਹਾਂ, ਹੁਣ ਤਾਂ ਮੀਂਹ ਬਹੁਤ ਤੇਜ਼ ਆ।
ਚੱਲ ਕੋਈ ਗੱਲ ਨਹੀਂ, ਹੁਣ ਮੀਂਹ ਹਟੂਗਾ ਫਿਰ ਜਦ ਮਾਸਟਰ ਨੂੰ ਕਹੂੰਗੀ ਤੂੰ ਆਂਦੇ ਹੋਏ ਦੋ ਕਿਲੋ ਆਲੂ ਫੜ ਲਿਆਓ। ਜਿਹੜਾ ਜਿਹੜਾ ਸਮਾਨ ਨਹੀਂ ਹੈਗਾ ਨਾ ਉਹ ਦੱਸ ਦਈਓ ਤੇ ਇਹ ਫਿਰ ਨਾ ਇਹਨਾਂ ਨੂੰ ਕਹਿ ਦੂੰਗੀ ਤੇ ਇਹ ਲੈ ਆਣਗੇ।
ਹਾਂ, ਦੱਸ ਦੋ।
ਇੰਨੇ ਕੇ ਬੈਂਗਣ ਨਿਕਲੇ, ਚੱਲ ਬਥੇਰੇ ਆ।
ਹੋਰ ਕੀ, ਖਰਾਬ ਵੀ ਬਹੁਤ ਨਿਕਲੇ ਵਿੱਚੋਂ ਬੈਂਗਣ।
ਹਾਂ, ਕੋਈ ਗੱਲ ਨਹੀਂ,
ਚਲੋ ਜੀ,
ਪਹਿਲਾਂ ਹੀ ਮਾੜੇ ਜਿਹੇ ਹੋ ਜਾਣ ਆਲੂ, ਫਿਰ ਬਾਅਦ ਚ ਪਾਉਂਦੀ ਆ ਇਹਦੇ ਵਿੱਚ,
ਠੀਕ ਹੈ।
ਕਿਉਂਕਿ ਆਲੂ ਜਿਹੜੇ ਆ ਨਾ ਉਹ ਖੁਰਦੇ ਬਹੁਤ ਆ।
ਉਹ ਖੁਰ ਜਾਣੇ ਆ ਜੇ ਹੁਣੇ ਪਾ ਦਿੱਤੇ।
ਇਹ ਦੂਸਰੇ ਆਲੂ ਆ ਜਿਹੜੇ ਜਲਦੀ ਹੋ ਜਾਂਦੇ ਆ, ਤੇ ਹੁਣ ਪਾਤੇ ਇਹਨਾਂ ਬੈਂਗਣਾਂ ਨਾਲ ਪਹਿਲਾਂ ਇਹ ਖੁਰ ਜਾਣੇ ਆ।
ਹਾਂ, ਇਹ ਆਲੂ ਸਹੀ ਗੱਲ ਆ।
ਮਾੜੇ ਜਿਹੇ ਹੋ ਜਾਣੇ, ਥੱਲੇ ਬਹਿ ਜਾਣ, ਫਿਰ ਇਹਦੇ ਚ ਆਲੂ ਪਾਉਂਦੀ ਆ।
ਬੈਂਗਣ ਤਾਂ ਬਾਅਦ ਚ ਬਹਿਣੇ, ਪਹਿਲਾਂ ਉਹ ਬਹਿਣੇ ਆ। ਤੇ ਚਲੋ ਇਹਨੂੰ ਕਰ ਲਈਏ ਚੰਗੀ ਤਰ੍ਹਾਂ ਮਿਕਸ, ਥੋੜੇ ਜਿਹੇ ਨਰਮ ਹੋ ਜਾਣ, ਫਿਰ ਇਹਨਾਂ 'ਚ ਪਾਵਾਂਗੇ ਆਲੂ, ਹਨਾ।
ਸਹੀ ਗੱਲ ਆ। ਹੋਰ ਹੋਰ ਹੂੰ
ਤੇ ਹੁਣ ਇਹਨੂੰ ਢੱਕ ਦਈਏ ਤੇ ਚਲੋ ਫਿਰ ਤੁਹਾਨੂੰ ਬਣਾ ਕੇ ਤਾਂ ਫਿਰ ਤੁਹਾਨੂੰ ਦਿਖਾਉਣੇ ਆ, ਹਨਾ।
ਇਹ ਦਿਖਾ ਦਿਓ ਸਬਜ਼ੀ।
ਹਾਂਜੀ, ਲਓ ਜੀ, ਇੱਧਰ ਸਬਜ਼ੀ ਚੈੱਕ ਕਰ ਸਕਦੇ ਆ।
ਹਲੇ ਮਾੜੀ ਜਿਹੀ ਬਣਦੀ ਪਈ ਆ, ਮੈਂ ਕਿਹਾ ਹੋ ਜਵੇ, ਘਿਓ ਜਿਹਾ ਛੱਡ ਦੇਵੇ, ਪੀ ਲਈਏ ਚਾਹ ਘੁੱਟ ਕੇ।
ਠੀਕ ਆ ਠੀਕ ਆ। ਤੇ ਇੱਧਰ ਚਾਹ ਵੀ ਬਣ ਕੇ ਆ ਗਈ ਆ।
ਹਟ ਗਿਆ ਮੀਂਹ, ਦਿਖਾ ਤਾ ਜਰਾ, ਹਟ ਗਿਆ।
ਹਟ ਕੇ ਆਇਆ, ਜਦੋਂ ਸਟੈਂਡ ਅੰਦਰ ਕਰਿਆ ਆਈਦਾ ਉਦੋਂ ਹਟ ਜਾਂਦਾ ਹੁੰਦਾ ਹਨਾ।
ਰਹਿਣ ਦੋ, ਹੁਣ ਨੀ ਕੱਢਣਾ ਸਟੈਂਡ, ਰਹਿਣ ਦੇ, ਛੱਡੋ ਪਰੇ, ਸੁੱਕਣ ਸੁੱਕਣ ਨਹੀਂ ਸੁੱਕਦੇ ਨਾ ਸੁੱਕਣ ਕੱਪੜੇ, ਕੋਈ ਗੱਲ ਨਹੀਂ।
ਹੁਣ ਤਾਂ ਉਹਦਾ ਮੀਂਹ ਹਟ ਗਿਆ ਆ,
ਅੱਜ ਦੇ ਦਿਨ ਦੇ ਹੀ ਕੱਲ੍ਹ ਸਾਰੇ ਕੱਪੜੇ ਸੁੱਕ ਗਏ ਸੀਗੇ।
ਮਾੜਾ ਮਾੜਾ ਪੈਂਦਾ ਆ, ਪਰ ਉਦਾਂ ਉੱਚਾ ਹੋ ਗਿਆ ਆ, ਮਾੜਾ ਮਾੜਾ ਪੈਂਦਾ ਮੀਂਹ। ਨੂੰ ਕਰ ਦਈਏ ਬੰਦ ਜੀ। ਚਲੋ ਪੀ ਲਈਏ ਚਾਹ ਇੱਧਰ, ਹਨਾ।
ਹੋਰ ਕੀ,
ਤੇ ਇੱਧਰ ਘੇ ਪਾ ਕੇ ਚਾਹ ਆਈ ਆ। ਚਲੋ ਪਾਈਏ, ਪੀ ਲਈਏ ਚਾਹ ਤੇ ਫਿਰ ਮਿਲਦੇ ਆ।
ਆਪਾਂ ਲੱਗੇ ਆ ਜੀ ਹੁਣ ਬੈਂਗਣਾਂ ਦੀ ਸਬਜ਼ੀ ਨਾਲ ਚਾਵਲ ਖਾਣ, ਰੋਟੀ। ਤੇ ਚਲੋ ਠੀਕ ਹੈ ਜੀ, ਸਬਜ਼ੀ ਬਹੁਤ ਸਵਾਦ ਬਣੀ ਆ। ਲਓ ਜੀ ਇੱਧਰ ਤੂੰ ਵੀ ਅੱਜ ਖਾਣ ਲੱਗੀ? ਦੁਪਹਿਰੇ ਖਾਂਦੀ ਨਹੀਂ ਹੁੰਦੀ।
ਇਹ ਰਾਤੀ ਮੂਲੀ ਦੀ ਸਬਜ਼ੀ ਬਣਾਈ ਨਾ, ਇਹ ਵੀ ਖਾਧੀ ਨਹੀਂ ਸੀ ਰਾਤੀ ਰੋਟੀ, ਕਹਿੰਦੀ ਹੁਣ ਮੈਂ ਖਾਊਂਗੀ।
ਆਹੋ, ਓਕੇ ਓਕੇ ਓਕੇ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ ਸਾਡੇ, ਮਿਲਦੇ ਆ ਜੀ ਫਿਰ ਤੁਹਾਨੂੰ।
ਹਾਂਜੀ, ਦੇਖ ਸਕਦੇ ਆ ਜੀ ਸਾਢੇ ਛੇ ਹੋ ਗਏ ਆ ਤੇ ਇੱਧਰ ਇੰਨੇ ਕੇ ਕੱਪੜੇ ਸਾਡੇ ਸੁੱਕੇ ਆ ਤੇ ਕੱਪੜੇ ਜ਼ਿਆਦਾ ਸੁੱਕੇ ਨਹੀਂ ਹੈਗੇ। ਤੇ ਬਾਹਰਲਾ ਮੌਸਮ ਤਾਂ ਹੁਣ ਇੱਧਰ ਨਿਆਣੇ ਖੇਡਣ ਡਏ ਆ ਗਲੀ ਦੇ ਵਿੱਚ ਤੇ ਕੁਛ ਕੁ ਉੱਚਾ ਹੋਇਆ ਆ, ਪਰ ਕੋਈ ਭਰੋਸਾ ਨਹੀਂ ਹੈਗਾ ਵੀ ਰਾਤ ਨੂੰ ਮੀਂਹ ਦੁਬਾਰਾ ਫੇਰ ਆ ਜਾਵੇ। ਦਰਵਾਜ਼ਾ ਸਾਡਾ ਹਮੇਸ਼ਾ ਦੀ ਤਰ੍ਹਾਂ ਫੇਰ ਆਵਾਜ਼ ਕਰਦਾ ਆ। ਮੋਟਰ ਲਾ ਦਈਏ।
ਹਾਂਜੀ ਭੈਣ ਜੀ, ਕੀ ਹੋਇਆ? ਕਿੱਦਾਂ ਫੇਰ? ਚਲੋ ਜੀ, ਲਾ ਲਈਏ ਕੱਪੜੇ ਦੀਆਂ ਤਹਿਾਂ, ਪੀਂਦੇ ਆ ਚਾਹ ਤੇ ਮਿਲਦੇ ਆ ਤੁਹਾਨੂੰ ਦੁਬਾਰਾ। ਬਣੇ ਰਹੀਓ ਸਾਡੇ ਨਾਲ। ਇੱਧਰ ਮੰਮੀ ਹੁਣੀ ਬੈਠੇ ਆ, ਦੇਖਦੇ ਆ ਕੀ ਪ੍ਰੋਗਰਾਮ ਆ। ਸਬਜੀ ਸੁਬਜੀ ਬਣੀ ਪਈ ਆ।
ਇੱਧਰ ਟਾਈਮ ਸਾਢੇ ਸੱਤ ਹੋ ਗਏ ਆ ਤੇ ਇੱਧਰ ਆ ਗਿਆ ਆ ਪੀਜ਼ਾ।
ਪਲੀਜ਼ ਨੂੰ ਦੇ ਕੇ ਆਉਣੇ ਪੈਸੇ।
ਲਓ ਜੀ, ਤੇ ਇੱਧਰ
ਇਹ ਬਹੁਤ ਦਿਨਾਂ ਦਾ ਕਹਿਣ ਡਏ ਸੀ ਪੀਜ਼ਾ ਖਾਣਾ, ਪੀਜ਼ਾ ਖਾਣਾ, ਮੈਂ ਕਿਹਾ ਚੱਲ ਅੱਜ ਪੀਜ਼ਾ ਖਵਾਈ ਦਿੰਦੇ ਇਹਨੂੰ।
ਠੀਕ ਆ।
ਤੇ ਬੱਲੂ ਜਿਹੜੀ ਸਟੀਕ ਸਟੂਕ ਪਾਣੀ ਫਟਾਫਟ ਬਾਹਰ ਠੰਡਾ ਹੋ ਜਾਣਾ ਮੁੜ ਕੇ।
ਤੇ ਇੱਧਰ ਮੰਮਾ, ਆ ਜਾਓ ਤੁਸੀਂ ਵੀ ਫਿਰ।
ਹਾਂਜੀ, ਬਹੁਤ ਦਿਨਾਂ ਦੀ ਮੰਗਦੀ ਸੀ,
ਹਾਂ
ਲਓ ਜੀ,
ਕਹਿੰਦੀ ਮੇਰਾ ਪੀਜ਼ਾ ਖਾਣ ਨੂੰ ਬਹੁਤ ਜੀ ਕਰਦਾ ਹੈ।
ਹਾਂ, ਲਓ ਜੀ, ਫਿਰ ਪੀਜ਼ਾ ਚੈੱਕ ਕਰੋ।
ਖਵਾ ਦਿੰਦੇ ਫਿਰ।
ਮੈਂ ਜਿਹੜੀ ਸਟੀਕ ਸਟੂਕ ਪਾਣੀ ਫਟਾਫਟ ਪਾਣਾ, ਮੁੜ ਕੇ ਠੰਡਾ ਹੋ ਜਾਣਾ।
ਤੁਸੀਂ ਜਾਣਾ ਆ?
ਚਲੋ ਮੈਂ ਲਿਆਵਾਂ ਪਲੇਟਾਂ ਪਲੂਟਾਂ।
ਮੈਂ ਜਾਣਾ, ਪੈਸੇ ਚੱਕ ਕੇ ਦੇ ਕੇ ਆਉਣੇ। ਹਾਂਜੀ, ਲਓ ਜੀ, ਆਪਣੀ ਆ ਗਈ ਹੈ ਜੀ ਹੁਣ ਰਾਤ ਦੀ ਰੋਟੀ, ਆਲੂ ਬੈਂਗਣਾ ਦੀ ਸਬਜ਼ੀ ਦੇ ਨਾਲ ਹੈ ਕੁਲੀ ਕੁਲੀ ਸਗੋਂ ਵਧੀਆ।
ਸਬਜ਼ੀ ਕਿਸੇ ਨੇ ਆਲੂ ਬੈਂਗਣਾ ਸਬਜ਼ੀ ਨੂੰ। ਪਰ ਐਤਕੀ ਬਹੁਤ ਘੁਲੀ ਘੁਲੀ ਜਿਹੀ ਸਬਜ਼ੀ ਬਣੀ ਹੈ, ਘੁਲੀ ਘੁਲੀ ਜਿਹੀ ਬਣੀ ਆ।
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਰੋਟੀ ਪਾਣੀ ਖਾ ਕੇ ਕਰਦੇ ਆ ਜੀ ਬਲੌਗ ਦਾ ਫਿਰ ਐਂਡ।
ਉਹ ਮੈਂ ਚਾਰ ਨਾ ਚਾਰ
ਅਚਾਰ ਨਾ ਤੂੰ ਸਬਜ਼ੀ ਲੈਣੀ? ਕਮਾਲ, ਕਿਉਂ?
ਦਿਲ ਕਰਦਾ ਚਾਰ ਨਾ ਖਾਣੇ ਨੂੰ।
ਚਲ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ, ਵੇ ਕਰਦੇ ਆ ਜੀ ਬਲੌਗ the and ਮੁੜ ਕੇ। ਲਓ ਜੀ, ਟਾਈਮ ਹੋ ਗਿਆ ਜੀ ਦਸ ਵੱਜ ਕੇ ਦਸ ਮਿੰਟ ਤੇ ਅੱਜ ਬਲੌਗ ਬਲੂਗ ਘੱਟ ਹੀ ਬਣਿਆ ਆ, ਕਿਉਂਕਿ ਮੀਂਹ ਸਾਰੀ ਦਿਹਾੜੀ ਲੱਗੇ ਰਹਿੰਦੇ ਆ। ਫੇਰ ਵੀ ਮੀਂਹ ਜੇ ਕੱਲ ਪਰਸੋਂ ਤਾਂ ਬਥੇਰਾ ਬਣ ਗਿਆ ਸੀਗਾ, ਕੀ ਬਣਾ ਲਵੇ ਅੰਦਰ ਅੰਦਰ ਮੀਂਹ ਦੇ ਵਿੱਚ ਹੁਣ, ਕਿਉਂਕਿ ਅੱਜ ਰੋਟੀ ਪਾਣੀ ਸਬਜ਼ੀ ਵੀ ਨਹੀਂ ਬਣਾਉਣੀ ਸੀਗੀ ਤੇ ਫਿਰ ਬਣਿਆ ਨਹੀਂ ਨਾ ਜ਼ਿਆਦਾ।
ਜਿੱਦਾਂ ਮਾਂ ਹੈ ਭਰਾਵਾ, ਅੱਜ ਤੱਕ ਉਹਦੇ ਤੇ ਨਾ ਇੰਸਟਾਗ੍ਰਾਮ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਨਾ ਜਿੱਦਾਂ ਵੀਡੀਓ ਦੇਖੀ ਦੀ ਆ ਨਾ ਜੀ, ਦੇਖ ਦੇਖ ਕੇ ਤਾਂ ਰੋਣਾ ਹੀ ਆਉਂਦਾ ਲੋਕਾਂ ਦੇ ਹਾਲ, ਪਸ਼ੂਆਂ ਦੇ, ਬੇਜ਼ਬਾਨਾਂ ਦੇ ਬਹੁਤ ਬੁਰੇ ਹਾਲ ਹੋਏ ਆ।
ਹਾਂ, ਆਹੋ, ਹਾਲ ਦੇਖ ਕੇ। ਉਹ ਇਹ 'ਚ ਹੁਣ ਕੋਈ ਕੁਝ ਨਹੀਂ ਕਰ ਸਕਦਾ ਨਾ ਇਹਦੇ ਵਿੱਚ ਹੁਣ।
ਹੁਣ ਦੇਖੋ, ਬੰਦੇ ਦਾ ਬੰਦੇ ਤਾਂ ਬਚਾ ਵੀ ਲੈਣਗੇ, ਹੁਣ ਜਾਨਵਰਾਂ ਨੂੰ ਕਿੱਦਾਂ ਬਚਾਉਣ ਹਨਾ? ਉਹਨਾਂ ਦਾ ਪਸ਼ੂਆਂ ਦਾ ਬੜਾ ਔਖਾ ਹੋਇਆ ਪਿਆ ਹੈ।
ਬਿਲਕੁਲ ਬਿਲਕੁਲ, ਹਾਂ ਚਲੋ ਕਰੋ ਤੁਸੀਂ ਬਲੌਗ the and ਜੀ।
ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ। ਤੇ ਚਲੋ ਜੀ, ਸਾ- ਅਸੀਂ ਤਾਂ ਇਹੀ ਚਾਹੁੰਦੇ ਆ ਵੀ ਜੇ ਕਿਸੇ ਨੇ, ਜੇ ਕੋਈ ਬਾਹਰਲਾ ਬੰਦਾ ਵੀ ਹੈਗਾ ਹੈਲਪ ਕਰਨਾ ਚਾਹੁੰਦਾ ਤਾਂ ਹੜ੍ਹ ਪੀੜਤਾਂ ਦੀ ਮਦਦ ਕਰੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਉਹਨਾਂ ਦੀ ਹੈਲਪ ਕਰੇ ਹਨਾ।
ਮੀਂਹ ਹਟੇ ਕਹੇ, ਹਾਂ ਲੋੜ ਆ। ਹਾਂ, ਐਵੇਂ ਐਵੇਂ ਕਿਸੇ ਨੂੰ ਦੇਣ ਨਾਲੋਂ ਐਵੇਂ ਕਿਸੇ ਨੂੰ ਦੇਣ ਨਾਲੋਂ ਇਦਾਂ ਦੇ ਟਾਈਮ ਤੇ ਦੇਣੇ ਚੰਗੇ ਆ।
ਆਵਾਗੌਣ ਕਿਸੇ ਦੀ ਹੈਲਪ ਨਾ ਕਰਨ, ਐਵੇਂ ਨਾ ਪੈਸੇ ਦੇਈ ਜਾਣ ਬਈ। ਏਦਾਂ ਦੇਣ ਨਾਲੋਂ ਤਾਂ ਚੰਗਾ ਆ ਕਿ ਤੁਸੀਂ ਹਨਾ ਇਹਨਾਂ ਦੀ ਮਦਦ ਕਰੋ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨੀਡ ਹੈ, ਇਸ ਚੀਜ਼ ਦੀ ਲੋੜ ਵਾ ਹੁਣ ਉਹਨਾਂ ਨੂੰ।
ਬਿਲਕੁਲ, ਹਾਂ ਹਾਂ, ਚਲੋ ਕਰੋ ਬਲੌਗ।
ਠੀਕ ਹੈ, ਇਹਨਾਂ ਦੀ ਮਦਦ ਕਰੋ ਪਲੀਜ਼, ਇਹ ਬੇਨਤੀ ਆ।
ਹਾਂ, ਕਰੋ ਬਲੌਗ ਐਂਡ
ਜਿਹੜੇ ਜਿਹੜੇ ਹੈਗੇ ਆ ਮਤਲਬ ਮਦਦ ਕਰਨ ਵਾਲੇ, ਉਹ ਕਰਨ ਮਦਦ ਜ਼ਰੂਰ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਮਿਲਦੇ ਆ ਕੱਲ ਫਿਰ ਤੁਹਾਨੂੰ ਇੱਕ ਨਵੇਂ ਬਲੌਗ ਦੇ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.